ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਜੀ ਬਠਿੰਡੇ ਤੋਂ ਯਾਤਰਾ ਸਾਲਾਸਰ ਦੀ, ਤੇ ਬਣੇ ਰਹੋ ਫਿਰ ਵੀਡੀਓ 'ਚ, ਤੇ ਆਪਾਂ ਤੁਹਾਨੂੰ ਰਸਤੇ ਦਾ ਸਫ਼ਰ ਸਾਰਾ ਦਿਖਾਵਾਂਗੇ। ਬਹੁਤ ਹੀ ਸੋਹਣਾ ਸਫ਼ਰ ਹੈਗਾ, ਤੇ ਨਾਲ ਨਾਲ ਫਿਰ ਤੁਹਾਨੂੰ ਸਾਰੇ ਰੋਡ ਦੇ ਬਾਰੇ ਦੱਸਾਂਗੇ ਵੀ ਕਿੱਥੋਂ ਕਿਹੜੀ ਸੜਕ ਕਿੱਧਰ ਨੂੰ ਜਾਂਦੀ ਆ। ਆਪਾਂ ਹੁਣ ਜਿਹੜਾ ਜਾ ਰਹੇ ਹਾਂਗੇ ਭਾਰਤਮਾਲਾ ਰੋਡ ਹੈਗਾ, ਤੇ ਹਨੂੰਮਾਨਗੜ੍ਹ ਤੋਂ ਆਪਾਂ ਲੈਫਟ ਟਰਨ ਕਰ ਲਾਂਗੇ ਰਾਵਤਸਰ ਵੱਲ ਨੂੰ। ਇਹ ਸਿੱਧਾ ਰੋਡ ਆ ਜਿਹੜਾ ਭਾਰਤਮਾਲਾ, ਇਹ ਜਾਮਨਗਰ ਨੂੰ ਜਾਂਦਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਰਾਵਤਸਰ ਵੱਲ ਨੂੰ ਮੁੜਦੇ ਹੋਏ ਰਾਹ ਦੇ ਵਿੱਚ ਘੱਗਰ ਦਰਿਆ ਆਉਂਦਾ ਗਾ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਦ੍ਰਿਸ਼ ਸੀਗਾ, ਬਿਲਕੁਲ ਸ਼ਾਂਤ ਮਾਹੌਲ ਸੀਗਾ ਇੱਥੇ। ਤੇ ਆਪਾਂ ਇੱਥੇ ਖੜ੍ਹ ਕੇ 10 ਮਿੰਟ ਰੈਸਟ ਕੀਤਾ, ਤੇ ਉਸ ਤੋਂ ਬਾਅਦ ਆਪਾਂ ਅਗਾਂਹ ਨੂੰ ਚਾਲੇ ਪਾਵਾਂਗੇ ਫਿਰ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਦ੍ਰਿਸ਼ ਹੈਗਾ ਗਾ ਜਿਹੜਾ ਦਰਿਆ ਦਾ। ਤੇ ਹੁਣ ਆਪਾਂ ਰਾਵਤਸਰ ਦੀ ਤਾਂ ਵੀਡੀਓ ਬਣਾ ਨਹੀਂ ਸਕੇ। ਇਸ ਤੋਂ ਬਾਅਦ ਆਪਾਂ ਸਿੱਧਾ ਰਤਨਗੜ੍ਹ ਵੱਲ ਨੂੰ ਹੋ ਗਏ। ਆਪਾਂ ਪੁਰਾਣੇ ਰੋਡ ਤੋਂ ਹੀ ਜਾ ਰਹੇ ਹਾਂਗੇ, ਜਿਹੜਾ ਪਹਿਲਾਂ ਰੋਡ ਸੀ ਭਾਰਤਮਾਲਾ ਬਣਨ ਤੋਂ ਪਹਿਲਾਂ, ਉਸ ਰੋਡ ਉੱਪਰ ਦੀ ਆਪਾਂ ਜਾਵਾਂਗੇ ਸਾਲਾਸਰ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸ਼ਾਂਤ ਮਾਹੌਲ ਆ ਜਿਹੜਾ ਰਾਜਸਥਾਨ ਦੇ ਵਿੱਚ, ਟਿੱਬੇ ਹੀ ਟਿੱਬੇ। ਇੱਥੋਂ ਜਿਹੜਾ ਬਰਾਨੀ ਇਲਾਕਾ ਜਿਹਾ ਸਟਾਰਟ ਹੋ ਜਾਂਦਾ ਗਾ। ਤੇ ਹੁਣ ਅੱਗੇ ਆਪਾਂ ਰਤਨਗੜ੍ਹ ਪਹੁੰਚ ਕੇ ਛੋਟਾ ਜਿਹਾ ਬ੍ਰੇਕ ਲਵਾਂਗੇ ਤੇ ਉੱਥੇ ਆਪਾਂ ਮੰਦਿਰ 'ਚ ਦਰਸ਼ਨ ਮੇਲੇ ਕਰਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਕੰਬਾਈਨਾਂ ਵਾਲੇ ਵੀ ਪੰਜਾਬ ਤੋਂ ਬਹੁਤ ਉੱਧਰ ਨੂੰ ਜਾ ਰਹੇ ਨੇ ਰਾਜਸਥਾਨ ਵੱਲ ਨੂੰ। ਆਹ ਸਾਹਮਣੇ ਮੰਦਿਰ ਹੈ ਜੀ। ਇੱਥੇ ਆਪਾਂ 10-15 ਮਿੰਟ ਰੁਕ ਕੇ ਨਾਲੇ ਤਾਂ ਮੱਥਾ ਟੇਕ ਲਿਆ ਤੇ ਨਾਲੇ ਰੈਸਟ ਕੀਤਾ।
ਆਪਾਂ ਸਿੱਧੇ ਹੁਣ ਨਾ ਜਾਵਾਂਗੇ, ਸਾਲਾਸਰ ਨਹੀਂ ਜਾਂਦੇ, ਸਿੱਧੇ ਖਾਟੂ ਸ਼ਾਮ ਜਾਵਾਂਗੇ। ਖਾਟੂ ਸ਼ਾਮ ਤੋਂ ਮੱਥਾ ਟੇਕ ਕੇ ਫਿਰ ਸਾਲਾਸਰ ਆ ਕੇ ਵਾਪਸ ਰਾਤ ਰੁਕਾਂਗੇ ਅਤੇ ਉਸ ਤੋਂ ਬਾਅਦ ਆਪਾਂ ਦੁਬਾਰੇ ਵਾਪਸ ਬਠਿੰਡੇ ਆਵਾਂਗੇ। ਹੁਣ ਆਪਾਂ ਆਹ ਜਿਹੜਾ ਮੋੜ ਆ ਲੈਫਟ, ਸੱਜੇ ਹੱਥ ਮੁੜ ਸਿੱਧੀ ਸੜਕ ਜਾ ਰਹੀ ਹੈਗੀ ਰਤਨਗੜ੍ਹ ਜਾ ਕੇ ਆਪਾਂ ਉਸ ਤੋਂ ਸਿੱਧੇ ਹੀ ਆਪਾਂ ਸਾਲਾਸਰ ਵੱਲ ਨੂੰ ਨਹੀਂ ਮੁੜਦੇ, ਸਿੱਧੇ ਆਪਾਂ ਖਾਟੂ ਸ਼ਾਮ ਵੱਲ ਜਾਵਾਂਗੇ। ਜਿਹੜਾ ਆਗਰਾ ਬੀਕਾਨੇਰ ਤੋਂ ਆਗਰਾ ਰੋਡ ਆ, ਉਸ ਰੋਡ ਦੇ ਉੱਤੇ ਜਾਵਾਂਗੇ। ਹੁਣ ਆਪਾਂ ਆਗਰਾ ਬੀਕਾਨੇਰ ਰੋਡ 'ਤੇ ਚੜ੍ਹ ਚੁੱਕੇ ਆਂਗੇ। ਅਤੇ ਹੁਣ ਆਪਾਂ ਸਿੱਧਾ ਮੰਦਰ ਵੱਲ ਤੇ ਆਪਾਂ ਆਹ ਦੇਖੋ ਤੁਸੀਂ, ਹੁਣ ਆਪਾਂ ਸਿੱਧਾ ਮੰਦਰ ਦੀ ਵੀਡੀਓ ਬਣਾਈ ਹੈਗੀ। ਆਪਾਂ ਮੰਦਰ 'ਚ ਪਹੁੰਚ ਗਏ। ਰਸਤੇ ਦੀ ਤਾਂ ਬਾਹਲੀ ਵੀਡੀਓ ਬਣਾ ਨਹੀਂ ਸਕੇ। ਆਹ ਮੰਦਰ ਹੈਗਾ ਖਾਟੂ ਸ਼ਾਮ ਬਾਬੇ ਦਾ, ਦੇਖ ਸਕਦੇ ਹੋ ਤੁਸੀਂ, ਇੱਥੇ ਵੀ ਬਹੁਤ ਰਸ਼ ਹੁੰਦਾ ਗਾ। ਅਤੇ ਉੱਥੋਂ ਆਪਾਂ ਸਿੱਧੇ ਹੁਣ ਆਪਾਂ ਵੀਡੀਓ ਬਣਾ ਲਈ ਇੱਥੇ ਮੰਦਰ ਦੀ। ਅਤੇ ਹੁਣ ਆਪਾਂ ਵੀ ਰਾਹ ਦੀ ਵੀਡੀਓ ਤਾਂ ਬਣਾ ਨਹੀਂ ਸਕਦੇ ਆਪਾਂ ਵਾਪਸ ਆਉਂਦਿਆਂ ਦੀ, ਖਾਟੂ ਸ਼ਾਮ ਤੋਂ ਸਾਲਾਸਰ ਆਉਂਦਿਆਂ ਦੀ। ਅਤੇ ਹੁਣ ਆਪਾਂ ਸਿੱਧੀ ਤੁਹਾਨੂੰ ਸਾਲਾਸਰ ਮੰਦਰ ਦੀ ਉਹ ਵੀਡੀਓ ਦਿਖਾਵਾਂਗੇ। ਆਹ ਸੁਬਾਹ ਸੁਬਾਹ ਅਸੀਂ ਮੱਥਾ ਟੇਕਣ, ਪਹਿਲਾਂ ਤਾਂ ਉੱਥੇ ਖਾਟੂ ਸ਼ਾਮ ਦੀ ਵੀਡੀਓ ਸੀਗੀ, ਆਹ ਹੁਣ ਜਿਹੜੀ ਵੀਡੀਓ ਹੈਗੀ ਆ ਸਾਲਾਸਰ ਦੇ ਦਰਬਾਰ ਦੀ ਹੈਗੀ। ਇਹ ਬਾਹਰੋਂ ਬਾਹਰੋਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਤਾ। ਇੱਥੇ ਅਸੀਂ ਸੁਬਾਹ 5 ਵਜੇ ਲੱਗ ਗਏ ਸੀ ਲਾਈਨ 'ਚ ਮੱਥਾ ਟੇਕਣ ਵਾਸਤੇ। ਉਸ ਤੋਂ ਬਾਅਦ ਵਾਪਸ ਆਪਾਂ ਬਠਿੰਡੇ ਵੱਲ ਨੂੰ ਆ ਗਏ। ਰਸਤੇ ਵਿੱਚ ਆ ਮੋਰ ਸੁਬਾਹ ਸੁਬਾਹ ਬਹੁਤ ਮਿਲਦੇ ਹੈਗੇ। ਆਹ ਦੇਖ ਸਕਦੇ ਹੋ ਤੁਸੀਂ, ਮੋਰ ਪੈਲਾਂ ਪਾਈ ਜਾਂਦਾ ਗਾ। ਬਹੁਤ ਹੀ ਸੋਹਣਾ ਦ੍ਰਿਸ਼ ਹੁੰਦਾ ਜਦੋਂ ਆਪਾਂ ਸੁਬਾਹ ਸੁਬਾਹ ਇੱਥੋਂ ਨਿਕਲਦੇ ਹਾਂ ਨਾ। ਇੱਧਰ ਮੋਰ ਬਹੁਤ ਲੋਕਾਂ ਨੇ ਰੱਖਿਆ ਹੋਇਆ ਰਾਜਸਥਾਨ ਦੇ ਵਿੱਚ। ਆਹ ਦੇਖੋ, ਆਹ ਰਾਹ ਦੇ ਵਿੱਚ ਰੁਕ ਕੇ ਅਸੀਂ ਮੋਰ ਦੀ ਵੀਡੀਓ ਬਣਾਉਣ ਲੱਗ ਗਏ। ਅਤੇ ਉਸ ਤੋਂ ਬਾਅਦ ਅਸੀਂ ਵਾਪਸੀ ਫੇਰ ਬਠਿੰਡੇ ਵੱਲ ਨੂੰ ਆ ਰਹੇ ਹੈਗੇ। ਆਹ ਦੇਖੋ ਤੁਸੀਂ, ਰੋਡ ਦਾ ਜਿਹੜਾ ਦ੍ਰਿਸ਼ ਆ, ਬਹੁਤ ਸੋਹਣਾ ਦ੍ਰਿਸ਼ ਆ। ਬਿਲਕੁਲ ਸ਼ਾਂਤਮਈ ਮਾਹੌਲ ਆ ਇੱਥੇ।